ਪਲੱਸ ਟੂ ਦੇ ਬਾਅਦ ਮੈਂ I T I ਕੀਤੀ, ਫਿਰ ਵੈਲਡਰ ਦੀ, ਪਲੰਬਰ ਦੀ। ਫਿਰ ਉਸ ਤੋਂ ਬਾਅਦ ਰੇਹੜੀ 'ਚ ਪੈ ਗਿਆ ਮੈਂ, ਆਪਣਾ ਕੰਮ ਹੈ ਕੰਮ।
ਤੇ ਫਿਰ ਉਧਰ ਟਰਾਈ ਨਹੀਂ ਕੀਤਾ ਵੀ ਜੌਬ ਵਗੈਰਾ ਦਾ ਕੋਈ?
ਨਹੀਂ, ਬਾਹਰ ਜਾਣ ਦਾ ਬਣ ਰਿਹਾ ਸੀ ਪ੍ਰੋਗਰਾਮ, ਫਿਰ ਮੈਂ ਆਪ ਨਹੀਂ ਗਿਆ, ਇੱਥੇ ਹੀ ਵਾਲਾ ਕੰਮ ਸਟੈਂਡ ਕਰ ਲਿਆ ਆਪਾਂ।
ਗੱਲ ਕਰੀਏ ਤਾਂ ਲੋਕ ਬੜੇ ਪੀਜ਼ਾ ਕੁਲਚਾ ਬਣਾਈ ਜਾਂਦੇ ਆ, ਪਰ ਸੰਜੀਵ ਇਹੋ ਜਿਹਾ ਖਾਸ ਕੀ ਪਾਉਂਦਾ ਪੀਜ਼ੇ ਕੁਲਚੇ 'ਚ?
ਇਹ ਇਹ ਪੀਜ਼ੇ ਦੇ ਮਸਾਲੇ ਮਸੂਲੇ ਪਾ- ਪਾਈ ਦੇ ਆ ਰਲਾ ਕੇ, ਹੋਰ ਉਹਦੇ ਨਾਲ ਹੀ ਥੋੜ੍ਹਾ ਪੀਜ਼ੇ ਵਰਗੀ ਫੀਲਿੰਗ ਆ ਜਾਂਦੀ, ਵਧੀਆ ਲੱਗਦਾ।
ਕੀ ਕੀ ਐਡ ਕਰਦੇ ਹੋ ਇਹਦੇ ਵਿੱਚ, ਮਸਾਲਿਆਂ ਦੇ ਵਿੱਚ?
ਇਹ ਸਰ ਮਸਾਲੇ ਦੇ ਵਿੱਚ ਹੁੰਦੇ ਪੰਦਰਾਂ ਸੋਲਾਂ ਤਰੀਕੇ ਦੇ ਹੁੰਦੇ ਮਸਾਲੇ ਖੜੇ, ਫਿਰ ਉਹਨਾਂ ਨੂੰ ਭੁੰਨ ਕੇ, ਫਿਰ ਪੀਸ ਕੇ, ਫਿਰ ਮਸਾਲਾ ਤਿਆਰ ਹੁੰਦਾ।
ਪੱਚੀ ਤੀਹ ਸਾਲ ਪਹਿਲੇ ਯਾਨੀ ਮੈਂ ਕਰਿਆ ਸੀ ਤੇ ਪਹਿਲੇ ਮੇਰਾ ਵੀ ਨਾਮ ਸੀ ਬਹੁਤ। ਫਿਰ ਮੈਂ ਗੱਡੀਆਂ ਪਾ ਲਈ, ਫਿਰ ਬੇਟਾ ਯਾਨੀ ਆ ਗਿਆ ਇਸ ਲਾਈਨ में।
ਰੇਹੜੀ ਤੋਂ ਗੱਡੀਆਂ ਬਣਾਈਆਂ।
ਹਾਂ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅੱਜ ਤੁਹਾਡਾ ਫਿਰ ਤੋਂ ਇੱਕ ਵਾਰ ਸਵਾਗਤ ਕਰਦੇ ਹਾਂ ਟੇਸਟ ਦੀ ਦੁਨੀਆ ਦੇ ਵਿੱਚ। ਤੇ ਅੱਜ ਅਸੀਂ ਲੁਧਿਆਣਾ ਦੇ ਵਿੱਚ ਖੜੇ ਹਾਂ, ਤੁਹਾਨੂੰ ਦੱਸ ਦਿੰਦਾ ਸਰਦਾਰ ਜੀ ਟੋਇਸ ਦੇ ਬਿਲਕੁਲ ਅਸੀਂ ਸਾਹਮਣੇ ਖੜੇ ਹਾਂ ਤੇ ਇੱਥੇ ਇੱਕ ਤੁਹਾਨੂੰ ਜਿਹੜਾ ਹੈ ਕੁਲਚੇ ਮਿਲਣ ਵਾਲੇ ਆ। ਤੁਸੀਂ ਅਕਸਰ ਹੀ ਲੁਧਿਆਣੇ ਦੇ ਕੁਲਚੇ ਤਾਂ ਬੜੇ ਖਾਦੇ ਹੋਣਗੇ, ਪਰ ਸੰਜੀਵ ਦੇ ਜਿਹੜੇ ਇੱਥੇ ਕੁਲਚੇ ਆ ਉਹਨਾਂ ਦੇ ਵਿੱਚ ਜਾਦੂ ਹੈ ਤੇ ਲੋਕ ਜਿਹੜੇ ਨੇ ਦੀਵਾਨੇ ਨੇ ਇਹਨਾਂ ਦੇ ਕੁਲਚਿਆਂ ਦੇ। ਜੀ ਬਾਈ ਜੀ, ਕੀ ਹਾਲ ਨੇ?
ਠੀਕ ਆ ਭਾਈ, ਸਤਿ ਸ਼੍ਰੀ ਅਕਾਲ ਭਾਈ।
ਠੀਕ ਠਾਕ ਹੋ?
ਹਾਂਜੀ ਹਾਂਜੀ,
ਅੱਛਾ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡੇ ਕੁਲਚਿਆਂ ਦੇ ਵਿੱਚ ਖਾਸ ਕੀ ਹੈ? ਲੋਕ ਬੜੇ ਦੀਵਾਨੇ ਨੇ, ਚਰਚੇ ਬੜੇ ਹੁੰਦੇ ਨੇ, ਕਹਿੰਦੇ ਜੇ ਕੁਲਚੇ ਖਾਣੇ ਆ ਤਾਂ ਸਰਦਾਰ ਜੀ ਟੋਇਸ ਦੇ ਬਿਲਕੁਲ ਸਾਹਮਣੇ ਇੱਕ ਮੁੰਡਾ ਖੜਦਾ, ਉੱਥੋਂ ਕੁਲਚੇ ਖਾ ਕੇ ਆਉਣੇ ਆ।
ਬਸ ਸਹੀ ਹੈ ਜੀ, ਵਧੀਆ ਚੀਜ਼ਾਂ ਦੇ ਦੀਆਂ, ਦੇਸੀ ਘਿਓ ਆ, ਅਮੂਲ ਦਾ ਬਟਰ ਆ, ਕਰੀਮ ਆ, ਪਨੀਰ ਆ, ਬਸ ਤੁਹਾਡੇ ਵਰਗੇ ਲੋਕਾਂ ਦਾ ਪਿਆਰ ਹੈ।
ਤੇ ਜੇ ਅਸੀਂ ਗੱਲ ਕਰ ਲਈਏ, ਕਹਿੰਦੇ ਤੁਹਾਡੀ ਜਿਹੜੀ ਉਮਰ ਹੈ ਪੜ੍ਹਨ ਲਿਖਣ ਦੀ ਉਮਰ ਹੈ, ਤੇ ਫਿਰ ਪੜ੍ਹਾਈ ਦਾ ਕਿੱਦਾਂ ਮੈਨੇਜ ਕਰਦੇ ਹੋ? ਸਟੱਡੀ ਕਰਦੇ ਹੋ ਕਿ ਨਹੀਂ ਕਰਦੇ?
ਨਹੀਂ, ਹੋ ਗਈ ਹੋ ਗਈ ਸਰ ਮੇਰੀ ਸਟੱਡੀ, ਸਟੱਡੀ ਹੋ ਗਈ ਮੇਰੀ ਪਲੱਸ ਟੂ।
ਅੱਛਾ, ਕਿੰਨੇ ਕਿੰਨਾ ਪੜ੍ਹੇ ਹੋ?
ਪਲੱਸ ਟੂ ਦੇ ਬਾਅਦ ਮੈਂ I T I ਕੀਤੀ, ਫਿਰ ਵੈਲਡਰ ਦੀ, ਪਲੰਬਰ ਦੀ। ਫਿਰ ਉਸ ਤੋਂ ਬਾਅਦ ਰੇਹੜੀ 'ਚ ਪੈ ਗਿਆ ਮੈਂ, ਆਪਣਾ ਕੰਮ ਹੈ ਕੰਮ।
ਤੇ ਫਿਰ ਉਧਰ ਟਰਾਈ ਨਹੀਂ ਕੀਤਾ ਵੀ ਜੌਬ ਵਗੈਰਾ ਦਾ ਕੋਈ?
ਨਹੀਂ, ਬਾਹਰ ਜਾਣ ਦਾ ਬਣ ਰਿਹਾ ਸੀ ਪ੍ਰੋਗਰਾਮ, ਫਿਰ ਮੈਂ ਆਪ ਨਹੀਂ ਗਿਆ, ਇੱਥੇ ਹੀ ਵਾਲਾ ਕੰਮ ਸਟੈਂਡ ਕਰ ਲਿਆ ਆਪਾਂ।
ਕਿੰਨੇ ਟਾਈਮ ਤੋਂ ਫਿਰ ਹੁਣ ਰੇਹੜੀ ਵਾਲਾ ਕੰਮ ਸ਼ੁਰੂ ਕੀਤਾ ਹੋਇਆ?
ਹਾਂਜੀ,
ਕਿੰਨੇ ਟਾਈਮ ਤੋਂ ਰੇਹੜੀ ਵਾਲਾ ਕੰਮ ਸ਼ੁਰੂ ਕੀਤਾ?
ਮੈਨੂੰ ਤਾਂ ਚਾਰ ਪੰਜ ਸਾਲ ਹੋ ਗਏ ਲਾਉਂਦੇ।
ਚਾਰ ਪੰਜ ਸਾਲ ਹੋ ਗਏ।
ਪੰਜ ਸਾਲ। ਵੈਸੇ ਪਹਿਲਾਂ ਫਾਦਰ ਸਾਹਿਬ ਲਾਉਂਦੇ ਸੀ।
ਕਹਿੰਦੇ ਤੁਹਾਡਾ ਪੀਜ਼ਾ ਕੁਲਚਾ ਕਹਿੰਦੇ ਬੜਾ ਫੇਮਸ ਹੈ, ਬਹੁਤ ਸਾਰੇ ਲੋਕ ਇੰਤਜ਼ਾਰ ਕਰਦੇ ਆ, ਵਾਰੀ ਨਹੀਂ ਆਉਂਦੀ ਪੀਜ਼ਾ ਕੁਲਚੇ ਦੀ।
ਹਾਂਜੀ ਹਾਂਜੀ ਭਾਈ ਜੀ, ਉਹਦੀ ਵਾਰੀ ਨਹੀਂ ਆਉਂਦੀ।
ਤੇ ਲੁਧਿਆਣਾ ਦੀ ਗੱਲ ਕਰ ਲਈਏ ਤਾਂ ਲੋਕ ਬੜੇ ਪੀਜ਼ਾ ਕੁਲਚਾ ਬਣਾਈ ਜਾਂਦੇ ਆ, ਪਰ ਸੰਜੀਵ ਇਹੋ ਜਿਹਾ ਖਾਸ ਕੀ ਪਾਉਂਦਾ ਪੀਜ਼ੇ ਕੁਲਚੇ 'ਚ?
ਇਹ ਇਹ ਪੀਜ਼ੇ ਦੇ ਮਸਾਲੇ ਮਸੂਲੇ ਪਾ- ਪਾਈ ਦੇ ਆ ਰਲਾ ਕੇ, ਹੋਰ ਉਹਦੇ ਨਾਲ ਹੀ ਥੋੜ੍ਹਾ ਪੀਜ਼ੇ ਵਰਗੀ ਫੀਲਿੰਗ ਆ ਜਾਂਦੀ, ਵਧੀਆ ਲੱਗਦਾ।
ਤੇ ਇੱਕ ਟਾਈਮ ਦੇ ਵਿੱਚ ਕਿੰਨੇ ਕੁਲਚੇ ਲਗਾ ਦਿੰਦੇ ਹੋ ਤਵੇ ਦੇ ਉੱਪਰ?
ਇੱਕ ਟਾਈਮ ਦੇ ਵਿੱਚ ਘੱਟੋ ਘੱਟ ਨਹੀਂ ਤੀਹ ਤੋਂ ਚਾਲੀ ਕੁਲਚੇ ਇੱਕ ਵਾਰੀ।
ਤੀਹ ਤੋਂ ਚਾਲੀ। ਤੇ ਤੁਸੀਂ ਨਾ ਮੈਂ ਕੈਮਰਾ ਨੂੰ ਕਹੂੰਗਾ ਤੁਸੀਂ ਦਿਖਾ ਸਕਦੇ ਹੋ ਕਰਾਊਡ ਕਿੰਨਾ, ਲੋਕਾਂ ਨੂੰ ਇੰਤਜ਼ਾਰ ਕਰਨਾ ਪੈਂਦਾ ਇੱਥੇ ਆਪਣੀ ਵਾਰੀ ਦਾ।
ਹਾਂਜੀ,
ਤੇ ਐਡਰੈਸ ਮੈਂ ਤੁਹਾਨੂੰ ਦੱਸਦਾ, ਜਦੋਂ ਤੁਸੀਂ ਮਿੱਡਾ ਚੌਂਕ ਵਾਲੀ ਸਾਈਡ ਆਉਂਦੇ ਹੋ ਤਾਂ ਬਹੁਤ ਹੀ ਫੇਮਸ ਇੱਕ ਦੁਕਾਨ ਹੈ ਇੱਥੇ ਸਰਦਾਰ ਜੀ ਟੋਇਸ, ਤੇ ਉਹਦੇ ਬਿਲਕੁਲ ਜਿਹੜਾ ਸਾਹਮਣੇ ਖੜਿਆ ਹੁੰਦਾ ਸੰਜੀਵ, ਤੇ ਇੱਥੇ ਤੁਹਾਨੂੰ ਪੀਜ਼ਾ ਕੁਲਚਾ ਮਿਲਣ ਵਾਲਾ, ਕੁਲ ਕੁਲਚੇ ਦੀ ਹਰ ਇੱਕ ਵੈਰਾਈਟੀ ਜਿਹੜੀ ਤੁਹਾਨੂੰ ਇੱਥੇ ਮਿਲਣ ਵਾਲੀ ਹੈ।
ਹਾਂ, ਉਹ ਅਲੱਗ ਅਲੱਗ ਤੁਹਾਡੇ ਹੀ ਦੂੰਗਾ ਸਭ ਤੋਂ। ਠੀਕ ਹੈ।
ਤੇ ਇੱਕ ਟਾਈਮ ਦੇ ਵਿੱਚ ਪੈਂਤੀ ਤੋਂ ਚਾਲੀ ਪੀਜ਼ੇ ਲੱਗਦੇ ਆ ਤੇ ਲੋਕ ਇੰਤਜ਼ਾਰ ਕਰਦੇ ਆ। ਤੇ ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਇੱਥੇ ਕਰਾਊਡ ਲੱਗਿਆ ਹੋਇਆ, ਕਿੰਨਾ ਜ਼ਿਆਦਾ ਭੀੜ ਲੱਗੀ ਹੋਈ ਆ ਲੋਕਾਂ ਦੀ, ਤੇ ਲੋਕ ਇੰਤਜ਼ਾਰ ਕਰ ਰਹੇ ਆ ਵੀ ਕਦੋਂ ਸਾਡੇ ਕੁਲਚੇ ਦੀ ਜਿਹੜੀ ਵਾਰੀ ਆਊਗੀ। ਤੇ ਸੰਜੀਵ ਦੇ ਨਾਲ ਮੈਂ ਗੱਲਬਾਤ ਵੀ ਥੋੜੀ ਹੋਰ ਕਰੂੰਗਾ। ਸੰਜੀਵ, ਇਹ ਫਿਰ ਕਿਵੇਂ ਮਨ ਦੇ ਵਿੱਚ ਆਇਆ ਇਹ ਕਿ ਵੀ ਤੁਸੀਂ ਜਿਹੜਾ ਇੱਕ ਕੁਲਚਿਆਂ ਦਾ ਕੰਮ ਸਟਾਰਟ ਕੀਤਾ? ਕਿ ਸਿੱਖਿਆ ਪਹਿਲਾਂ ਤੁਸੀਂ ਕਿਤੋਂ?
ਨਹੀਂ ਨਹੀਂ, ਇਹ ਪਹਿਲਾਂ ਮੇਰੇ ਫਾਦਰ ਸਾਹਿਬ ਲਗਾਉਂਦੇ ਸੀ, ਫਿਰ ਕੰਮ ਕੁਮ ਨਹੀਂ ਹੁੰਦਾ ਸੀ, ਫਿਰ ਮੈਂ ਸਕੂਲ ਤੋਂ ਆ ਕੇ ਤੇ ਦੇਖਦਾ ਸੀ, ਦੇਖਦੇ ਦੇਖਦੇ ਮੈਂ ਸਿੱਖ ਗਿਆ।
ਲਓ ਜੀ, ਹੁਣ ਇੱਕ ਟਾਈਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨੇ ਕੁਲਚੇ ਲੱਗਣ ਜਾ ਰਹੇ ਆ, ਕਿਉਂਕਿ ਇੱਥੇ ਜਿਹੜਾ ਸਵਾਦ ਤੁਹਾਨੂੰ ਮਿਲਣ ਵਾਲਾ, ਟੇਸਟ ਮਿਲਣ ਵਾਲਾ ਹੈ, ਉਹ ਕਿਤੋਂ ਮੇਰੇ ਹਿਸਾਬ ਨਾਲ ਹੋਰ ਨਹੀਂ ਮਿਲੇਗਾ, ਕੱਲਾ ਤੁਹਾਨੂੰ ਇੱਥੇ ਹੀ ਮਿਲਣਾ ਟੇਸਟ, ਉਹ ਜਿਹੜਾ ਸਵਾਦ ਤੁਹਾਨੂੰ ਮਿਲਣਾ।
ਨਹੀਂ, ਮੱਖਣ ਤਾਂ ਪਹਿਲੇ ਵੀ ਪਾਈਦਾ ਸੀ ਭਾਈ।
ਪੀਜ਼ਾ ਕੁਲਚਾ, ਕੁਲਚਿਆਂ ਦੀ ਕਿੰਨੀ ਵੈਰਾਈਟੀ ਹੈ ਟੋਟਲ ਆਪਣੇ ਕੋਲੇ, ਕਿੰਨੀਆਂ ਹੈਗੀਆਂ ਵੈਰਾਈਟੀਆਂ ਹੈਗੀਆਂ ਨੇ,
ਕੁਲਚੇ ਦੀ ਸਰ ਹੈਗੀ ਚਾਰ ਹੈਗੀ ਆ, ਚਾਰ ਪੰਜ ਹੈਗੇ ਆ। ਕਰੀਮ ਸਾਰੇ ਹੀ ਵਧੀਆ, ਸਭ ਤੋਂ ਫੇਮਸ ਪੀਜ਼ਾ।
ਤੇ ਸਭ ਤੋਂ ਫੇਮਸ ਕਿਹੜਾ? ਸਭ ਤੋਂ ਫੇਮਸ ਹੈ ਜੀ ਪੀਜ਼ਾ ਕੁਲਚਾ।
ਪੀਜ਼ਾ।
ਤੇ ਹੁਣ ਪੀਜ਼ਾ ਕੁਲਚਾ ਲਗਾਉਣ ਜਾ ਰਹੇ ਹੋ ਕੋਈ?
ਹਾਂਜੀ ਹਾਂਜੀ ਹਾਂਜੀ। ਨਹੀਂ, ਹਲੇ ਸਿੰਪਲ ਕੁਲਚੇ ਲਗਾ ਰਹੇ ਹਾਂ।
ਲੋ, ਹੁਣ ਪਹਿਲੇ ਸਿੰਪਲ ਕੁਲਚੇ ਲੱਗਣੇ ਆ ਜੀ, ਉਸ ਤੋਂ ਬਾਅਦ ਪੀਜ਼ਾ ਕੁਲਚਾ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਉਹਦੀ ਮੇਕਿੰਗ ਹੁੰਦੀ ਹੈ, ਕੀ ਕੁਛ ਜਿਹੜਾ ਐਡ ਹੁੰਦਾ ਹੈ। ਤੇ ਇਹ ਜਿਹੜਾ ਸਾਰਾ ਸਮਾਨ ਆ ਫਿਰ ਤੁਸੀਂ ਆਪ ਤਿਆਰ ਕਰਕੇ ਲੈ ਕੇ ਆਉਣੇ ਹੋ? ਹੈਲਪ ਕੌਣ ਕਰਦਾ ਨਾਲ?
ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ।
ਅੱਛਾ, ਮਸਾਲੇ ਗਿਣ ਕੇ ਪੈਂਦੇ ਆ ਪੂਰੇ?
ਹਾਂ, ਨਮਕ ਮਸਾਲੇ ਗਿਣ ਕੇ ਪੈਂਦੇ ਭਾਈ।
ਅੱਛਾ, ਤੁਸੀਂ ਦੇਖ ਸਕਦੇ ਹੋ ਇੱਕ ਕੁਆਂਟੀਟੀ ਹੈ ਤੇ ਇੱਕ ਜਿਹੜਾ ਇਹਨਾਂ ਦਾ ਬਰਤਨ ਉਹ ਭਰਿਆ ਹੋਇਆ, ਮਸਾਲੇ ਗਿਣ ਕੇ ਪੈਂਦੇ ਨੇ, ਤਾਂ ਕਰਕੇ ਚੁੱਪ ਕਰ ਗਏ ਸੀ।
ਹਾਂਜੀ।
ਕੀ ਕੀ ਐਡ ਕਰਦੇ ਹੋ ਇਹਦੇ ਵਿੱਚ, ਮਸਾਲਿਆਂ ਦੇ ਵਿੱਚ?
ਇਹ ਸਰ ਮਸਾਲੇ ਦੇ ਵਿੱਚ ਹੁੰਦੇ ਪੰਦਰਾਂ ਸੋਲਾਂ ਤਰੀਕੇ ਦੇ ਹੁੰਦੇ ਮਸਾਲੇ ਖੜੇ, ਫਿਰ ਉਹਨਾਂ ਨੂੰ ਭੁੰਨ ਕੇ, ਫਿਰ ਪੀਸ ਕੇ, ਫਿਰ ਮਸਾਲਾ ਤਿਆਰ ਹੁੰਦਾ ਵਾ।
ਤੇ ਜਿਹੜਾ ਤੁਸੀਂ ਮਿਕਸਚਰ ਤਿਆਰ ਕਰ ਰਹੇ ਹੋ ਇਹਦੇ ਵਿੱਚ ਕੀ ਕੀ ਹੁੰਦਾ ਹੈ?
ਇਹਦੇ 'ਚ ਇਮਲੀ ਦੀ ਚਟਨੀ ਆ, ਪੁਦੀਨਾ ਹੁੰਦਾ ਥੋੜ੍ਹਾ ਜਿਹਾ, ਲਸਣ ਹੁੰਦਾ, ਹਰੀ ਮਿਰਚਾਂ ਹੁੰਦੀਆਂ।
ਤੇ ਨਾਲ ਛੋਲੇ ਤੇ ਆਲੂ।
ਹਾਂਜੀ ਹਾਂਜੀ।
ਤੇ ਇਹ ਜਿਹੜਾ ਮਿਕਸਚਰ ਤਿਆਰ ਹੋ ਰਿਹਾ, ਹੁਣ ਜਿਹੜੇ ਸਿੰਪਲ ਕੁਲਚੇ ਲੱਗਣੇ ਉਸ ਤੋਂ ਬਾਅਦ ਪੀਜ਼ੇ ਕੁਲਚੇ ਦੀ ਮੇਕਿੰਗ ਤੁਹਾਨੂੰ ਦਿਖਾਵਾਂਗੇ।
ਆਲੂ ਨਾ ਮਾਤਰ ਹੁੰਦੇ।
ਤੇ ਬਹੁਤ ਹੀ ਫੇਮਸ ਸੰਜੀਵ ਦੇ ਕੁਲਚੇ। ਲੋ ਜੀ, ਹੁਣ ਲੱਗਣ ਜਾ ਰਿਹਾ ਤੜਕਾ, ਉਹ ਵੀ ਦੇਸੀ ਘਿਓ ਦਾ। ਤੇ ਦੇਖ ਸਕਦੇ ਹੋ ਵੇਰਕਾ ਦਾ ਸ਼ੁੱਧ ਦੇਸੀ ਘਿਓ ਜਿਹੜਾ ਇਸਤੇਮਾਲ ਕਰਦੇ ਆ। ਤੇ ਤੜਕਾ ਲੱਗਣ ਜਾ ਰਿਹਾ ਹੁਣ ਛੋਲਿਆਂ ਨੂੰ, ਤੇ ਐਡ ਕਰ ਦਿੱਤਾ ਗਿਆ ਵਿੱਚ ਜੀਰਾ। ਇਹ ਲੱਗ ਗਿਆ ਜੀ ਤੜਕਾ, ਪੂਰੇ ਜਿਹੜੇ ਛੋਲੇ ਹੈਗੇ ਨੇ ਉਹਨਾਂ ਨੂੰ ਤੜਕਾ ਲੱਗਿਆ ਜੀਰੇ ਦਾ, ਉਹ ਵੀ ਦੇਸੀ ਘਿਓ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਕਿ ਲਿਖਿਆ ਵੀ ਹੋਇਆ ਰੇਹੜੀ ਦੇ ਉੱਪਰ ਦੇਸੀ ਘਿਓ ਵਾਲੇ ਅਮੁਲ ਬਟਰ ਦੇ ਕੁਲਚੇ ਛੋਲੇ ਤੇ ਤੁਹਾਨੂੰ ਇੱਥੇ ਮਿਲਣ ਵਾਲੇ ਆ। ਤੇ ਤੜਕਾ ਲੱਗ ਚੁੱਕਿਆ, ਸਿੰਪਲ ਕੁਲਚੇ ਤਿਆਰ ਹੋਣੇ ਆ ਪਹਿਲਾਂ, ਫਿਰ ਉਸ ਤੋਂ ਬਾਅਦ ਪੀਜ਼ਾ ਕੁਲਚਾ ਲੱਗਣਾ। ਲੋਕ ਦੀਵਾਨੇ ਨੇ, ਭੀੜ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਲੱਗੀ ਹੋਈ ਹੈ ਇਸ ਟਾਈਮ। ਭੀੜ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਜਿਹੜਾ ਭੀੜ ਲੱਗੀ ਹੋਈ ਹੈ।
ਸੰਜੀਵ ਭਾਜੀ, ਕਿੰਨੇ ਵਜੇ ਤੁਸੀਂ ਆ ਕੇ ਸਟਾਰਟ ਕਰ ਦਿੰਦੇ ਹੋ?
ਹੁਣ ਅਮੂਲ ਦਾ ਬਟਰ ਪੈ ਲੱਗਾ।
ਲਓ ਜੀ, ਹੁਣ ਐਡ ਹੋ ਰਿਹਾ ਅਮੁਲ ਦਾ ਬਟਰ। ਕੋਈ ਕੰਜੂਸੀ ਨਹੀਂ ਹੈ, ਪੂਰਾ ਦਿਲ ਖੋਲ ਕੇ ਜਿਹੜਾ ਹੈ ਮੱਖਣ ਐਡ ਹੋ ਰਿਹਾ। ਸੰਜੀਵ, ਕਿੰਨੇ ਵਜੇ ਤੁਸੀਂ ਇੱਥੇ ਆ ਜਾਂਦੇ ਹੋ?
ਬਾਰਾਂ ਵਜੇ।
ਬਾਰਾਂ ਵਜੇ ਆ ਜਾਂਦਾ, ਸੱਤ ਵਜੇ ਤੱਕ, ਸੱਤ ਅੱਠ, ਸੱਤ ਅੱਠ।
ਕਿੰਨੇ ਵਜੇ ਤੱਕ ਸ਼ਾਮ ਦੇ ਹੁੰਦੇ ਹੋ? ਲਓ ਜੀ, ਬਾਰਾਂ ਵਜੇ ਲੈ ਕੇ ਤੇ ਸ਼ਾਮ ਨੂੰ ਸੱਤ ਵਜੇ ਤੱਕ ਤੁਹਾਨੂੰ ਇੱਥੇ ਸੰਜੀਵ ਜੀ ਮਿਲਣਗੇ, ਜਿਨ੍ਹਾਂ ਦੇ ਕੁਲਚਿਆਂ ਦਾ ਤੁਸੀਂ ਆਨੰਦ ਲੈ ਸਕਦੇ ਹੋ। ਤੇ ਕਿਸ ਦਿਨ ਆਫ ਵੀ ਹੁੰਦਾ ਕਿ ਡੇਲੀ ਕੰਟੀਨਿਊ ਚੱਲਦਾ ਹੈ?
ਨਹੀਂ, ਰੋਜ਼ ਹੀ ਡੇਲੀ ਕੰਟੀਨਿਊ ਚੱਲਦਾ,
ਹੁਣ ਆ ਗਿਆ ਜੀ ਪਿਆਜ਼। ਪੂਰਾ ਤੁਸੀਂ ਦੇਖ ਸਕਦੇ ਹੋ ਜਿਹੜਾ ਤਵਾ ਇਹਨਾਂ ਨੇ ਭਰਿਆ ਹੋਇਆ, ਉਹ ਇੱਕ ਟਾਈਮ ਦੇ ਕੁਲਚੇ ਬਣਦੇ ਆ ਇੱਕ ਵਾਰੀ ਦੇ। ਇਹ ਸਾਰਾ ਪੂਰਾ ਜਿਹੜਾ ਖਾਲੀ ਹੋ ਜਾਣਾ ਤੇ ਉੱਪਰ ਦੀ ਹੋਰ ਮਸਾਲੇ ਐਡ ਹੋ ਰਹੇ ਆ।
ਤਾਂ ਕਿ ਫਿੱਕੇ ਫਿੱਕੇ ਨਾ ਰਹਿਣ ਛੋਲੇ।
ਲੋ ਜੀ, ਹੁਣ ਐਡ ਹੋ ਗਏ ਨੇ ਟਮਾਟਰ ਤੇ ਹਰਾ ਧਨੀਆ, ਉੱਪਰ ਦੀ ਹੋਰ ਹਰਾ ਧਨੀਆ। ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਕੰਬੀਨੇਸ਼ਨ ਆ ਨਾ ਇੱਕ, ਤੇ ਕਿੰਨਾ ਪਿਆਰਾ ਲੱਗ ਰਿਹਾ ਦੇਖਣ ਦੇ ਵਿੱਚ। ਤੇ ਹੁਣ ਨਾਲ ਐਡ ਹੋ ਰਿਹਾ ਲੈਮਨ, ਨਿੰਬੂ। ਥੋੜਾ ਜਿਹਾ ਖੱਟਾ ਮਿੱਠਾ ਟੇਸਟ ਔਰ ਥੋੜਾ ਜਿਹਾ ਲੈਮਨ ਦਾ ਟੇਸਟ, ਤੇ ਟੇਸਟ ਬੜਾ ਲਾਜਵਾਬ ਇਹਨਾਂ ਦਾ। ਤੁਸੀਂ ਵੀ ਆ ਕੇ ਜਦੋਂ ਟੇਸਟ ਟਰਾਈ ਕਰਨਾ ਚਾਹੁੰਦੇ ਹੋ ਤਾਂ ਸੰਜੀਵ ਦੇ ਕੁਲਚੇ ਤੁਸੀਂ ਆ ਕੇ ਇੱਥੋਂ ਟਰਾਈ ਜ਼ਰੂਰ ਕਰ ਸਕਦੇ ਹੋ।
ਖਾਣੇ ਕਿੰਨਾ ਖਾਣਾ ਹੀ? ਅੱਛਾ,
ਇੱਕ ਚੀਜ਼ ਹੋਰ ਜਿਹੜੀ ਦੇਖਣ ਵਾਲੀ ਹੈ ਸਭ ਤੋਂ ਖਾਸ ਕਿ ਸਪੀਡ ਤੁਸੀਂ ਚੈੱਕ ਕਰ ਸਕਦੇ ਹੋ ਵੀ ਸਪੀਡ ਕਿੰਨੀ ਸਪੀਡ ਦੇ ਨਾਲ ਕੁਲਚੇ ਰੈਡੀ ਹੁੰਦੇ ਨੇ।
ਹਲੋ ਭਾਈ।
ਲਓ ਜੀ, ਲੋਕ ਨੇ ਦੀਵਾਨੇ ਕਹਿੰਦੇ ਸੰਜੀਵ ਦੇ ਕੁਲਚੇ।
ਹਾਂਜੀ,
ਹੋ ਜਿਹਾ ਖਾਸ ਕੀ ਹੈ? ਖਾਸ ਇਹ ਹੈ ਕਿ ਮੱਖਣ 'ਚ ਤਿਆਰ ਹੁੰਦੇ ਆ, ਦੇਸੀ ਘਿਓ ਦੇ
ਸਾਦਾ ਹੀ ਹੈਗੇ।
ਹੈਲੋ।
ਵਿੱਚ ਤਿਆਰ ਹੁੰਦੇ ਆ। ਲੋਕਾਂ ਦੀਆਂ ਬੜੀਆਂ ਲਾਈਨਾਂ ਲੰਮੀਆਂ ਇੱਥੇ ਲੱਗੀਆਂ ਹੁੰਦੀਆਂ ਨੇ।
ਪਨੀਰ ਨਾ ਥੋੜਾ ਖਤਮ ਹੋ ਗਿਆ ਵਾ।
ਤੇ ਹੁਣ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਰਸ਼ ਹੈ ਇਹਨਾਂ ਕੋਲੇ, ਕਿੰਨੀ ਜ਼ਿਆਦਾ ਲੋਕਾਂ ਦੀ ਭੀੜ ਲੱਗੀ ਹੋਈ ਹੈ, ਕਿਉਂਕਿ ਸਵਾਦ ਇੱਕ ਟੇਸਟ ਹੈ ਤੇ ਇੱਕ ਤੁਹਾਨੂੰ ਅਜਿਹੇ ਕੁਲਚੇ ਹੈ ਜਿਨ੍ਹਾਂ ਨੂੰ ਖਾ ਕੇ ਤੁਹਾਡੀ ਭੁੱਖ ਮਿਟਣੀ ਨਹੀਂ ਬਲਕਿ ਤੁਹਾਨੂੰ ਭੁੱਖ ਹੋਰ ਲੱਗੇਗੀ।
ਹਲੋ ਲੋ ਵੀਰੇ, ਹੈਲੋ, ਲੋ ਭਾਈ, ਕਰ ਰਿਹਾ ਕਰ।
ਲਓ ਜੀ, ਹੁਣ ਲੱਗਣ ਜਾ ਰਹੇ ਆ ਪੀਜ਼ਾ ਕੁਲਚਾ, ਜਿਨ੍ਹਾਂ ਦਾ ਇੰਤਜ਼ਾਰ ਸੀ ਪੀਜ਼ੇ ਕੁਲਚੇ ਲੱਗਣ ਜਾ ਰਹੇ। ਕਾਫੀ ਇੰਤਜ਼ਾਰ ਸਾਨੂੰ ਕਰਨਾ ਪਿਆ ਕਿਉਂਕਿ ਇੱਥੇ ਭੀੜ ਬਹੁਤ ਜ਼ਿਆਦਾ ਹੁੰਦੀ ਹੈ ਇਹਨਾਂ ਕੋਲੇ। ਤੇ ਹੁਣ ਪੀਜ਼ੇ ਕੁਲਚੇ ਲੱਗਣ ਜਾ ਰਹੇ ਆ। ਤੁਸੀਂ ਸਟਾਈਲ ਦੇਖ ਸਕਦੇ ਹੋ ਇਹਨਾਂ ਦੇ ਬਣਾਉਣ ਦਾ।
ਇੱਕ ਸੱਤ।
ਸੰਜੀਵ, ਕਿੰਨੇ ਕੁਲਚੇ ਤੁਸੀਂ ਇੱਕ ਦਿਨ ਦੇ ਵਿੱਚ ਸੇਲ ਕਰ ਦਿੰਦੇ ਹੋ?
ਇਹ ਹੀ ਲੱਗ ਹੀ ਜਾਂਦੇ ਨੇ ਆਪਣਾ ਲਗਭਗ, ਕੁਝ ਆਈਡੀਆ ਨਹੀਂ ਹੈਗਾ।
ਆਈਡੀਆ ਫਿਰ ਵੀ ਪੰਜ ਸੌ, ਸੱਤ ਸੌ,
ਹਾਂ, ਹਜ਼ਾਰ ਲੱਗ ਜਾਂਦਾ।
ਇੱਕ ਹਜ਼ਾਰ ਕੁਲਚੇ ਇੱਕ ਦਿਨ ਦੇ ਵਿੱਚ ਸੇਲ ਕਰ ਦਿੰਦੇ ਹੋ। ਲਓ ਜੀ, ਇੱਥੇ ਤੁਹਾਨੂੰ ਕੁਆਂਟੀਟੀ ਮਿਲਣ ਵਾਲੀ ਹੈ, ਕੁਆਲਿਟੀ ਮਿਲਣ ਵਾਲੀ ਹੈ। ਇੱਕ ਜਿਹੜੀ ਸਭ ਤੋਂ ਵਧੀਆ ਗੱਲ ਹੈ ਨਾ, ਹਰ ਸਾਰ ਜਿਹੜੀ ਸਾਰੀ ਚੀਜ਼ ਹੈ ਦੇਸੀ ਘਿਓ ਦੇ ਵਿੱਚ ਬਣਦੀ ਹੈ। ਹੁਣ ਪੀਜ਼ੇ ਕੁਲਚੇ ਲੱਗਣ ਜਾ ਰਹੇ ਹੈ ਤੇ ਰੈਡੀ ਹੋ ਚੁੱਕੇ ਆ।
ਉਹ ਕਿੱਧਰ ਆ ਸਿਲਵਰ ਐਪਲ?
ਹਾਲਾਂਕਿ ਇਹਨਾਂ ਦੀ ਜਿਹੜੀ ਇਹ ਤੋਂ ਬਾਅਦ ਜਿਹੜਾ ਪੀਜ਼ੇ ਕੁਲਚੇ ਉਹ ਲੱਗਣੇ ਆ, ਤੇ ਪੀਜ਼ੇ ਕੁਲਚੇ ਤੋਂ ਬਾਅਦ ਪਹਿਲਾਂ ਤੁਸੀਂ ਦੇਖਿਆ ਸੀਗਾ ਕਿ ਜਿਹੜੇ ਸਿੰਪਲ ਕੁਲਚੇ ਲੱਗੇ ਸੀ, ਪੀਜ਼ੇ ਕੁਲਚੇ ਲਈ ਜਿਹੜਾ ਤੜਕਾ ਉਹ ਅਲੱਗ ਤੋਂ ਤਿਆਰ ਕੀਤਾ ਜਾਂਦਾ ਇੱਥੇ। ਸੰਜੀਵ ਭਾਈ ਜੀ, ਇੱਕ ਵਾਰੀ ਆਪਣਾ ਪੂਰਾ ਐਡਰੈਸ ਦੱਸ ਦਿਓ ਕਿ ਤੁਸੀਂ ਕਿੱਥੇ, ਜਿਹੜੀ ਤੁਹਾਡੀ ਇਹ ਸ਼ਾਪ ਹੈ, ਕਿੱਥੇ ਤੁਸੀਂ ਖੜੇ ਹੁੰਦੇ ਹੋ।
ਸਰ, ਬੱਸ ਸਟੈਂਡ ਦੇ ਨਾਲ ਜਵਾਹਰ ਨਗਰ ਕੈ ਮਾਰਕੀਟ ਆ, ਜਵਾਹਰ ਨਗਰ ਕੈਂਪ, ਉਹਦੇ ਸਾਹਮਣੇ ਸਰਦਾਰ ਜੀ ਟੋਇਜ਼ ਦੇ ਬਾਹਰ ਹੀ ਲਗਾਉਣਾ ਮੈਂ।
ਜਦੋਂ ਤੁਸੀਂ ਜਵਾਹਰ ਜਵਾਹਰ ਨਗਰ ਕੈਂਪ ਦੇ ਵਿੱਚ ਆਉਣੇ ਹੋ ਤਾਂ ਸਰਦਾਰ ਜੀ ਟੋਇਸ ਦੀ ਇੱਥੇ ਸਭ ਤੋਂ ਮਸ਼ਹੂਰ ਜਿਹੜੀ ਦੁਕਾਨ ਹੈ, ਉਹਦੇ ਬਿਲਕੁਲ ਸਾਹਮਣੇ ਜਿਹੜਾ ਤੁਹਾਨੂੰ ਸੰਜੀਵ ਇੱਥੇ ਮਿਲਣਗੇ ਜਿਹੜੇ ਕੁਲਚਿਆਂ ਦੀ ਸਟਾਲ ਲਾਉਂਦੇ ਨੇ।
ਮਸ਼ਹੂਰ ਉਹਨਾਂ ਦੀ ਸ਼ੋਪ ਆ।
ਟਾਈਮਿੰਗ ਇਹਨਾਂ ਦੀ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਤੋਂ ਅੱਠ ਵਜੇ ਤੱਕ ਹੈ ਤੇ ਕੋਈ ਆਫ ਨਹੀਂ ਹੁੰਦਾ, ਕਦੋਂ ਵੀ ਆ ਕੇ ਤੁਸੀਂ ਇਹਨਾਂ ਦੇ ਕੁਲਚੇ ਜਿਹੜੇ ਟਰਾਈ ਕਰ ਸਕਦੇ ਹੋ।
ਸੱਤ ਅੱਠ। ਠੀਕ।
ਪੀਜ਼ੇ ਕੁਲਚੇ ਰੈਡੀ ਹੋ ਰਹੇ ਨੇ, ਨਾਲ ਹੁਣ ਜਿਹੜੇ ਟਮਾਟਰ ਐਡ ਹੋ ਚੁੱਕੇ ਨੇ, ਜਿਹੜਾ ਤੜਕਾ ਲਗਾਇਆ ਜਾ ਰਿਹਾ ਸੀਗਾ। ਲੋਕ ਵੀ ਇੱਥੋਂ ਦੇ ਕਹਿੰਦੇ ਨੇ, ਕਹਿੰਦੇ ਜੇ ਕੁਲਚੇ ਖਾਣੇ ਆ ਤਾਂ ਸੰਜੀਵ ਦੇ ਕੁਲਚੇ ਟਰਾਈ ਜ਼ਰੂਰ ਕਰਨੇ ਆ।
ਮੇਰਾ ਨਾਂ ਘੱਟ ਪਤਾ, ਡੈਡੀ ਦਾ ਜ਼ਿਆਦਾ ਚੱਲਦਾ, ਪੂਰਨ ਕੁਲਚੇ ਵਾਲਾ ਡੈਡੀ ਦੇ ਫੇਮਸ।
ਕੀ ਕੀ ਨਾਮ ਨੇ?
ਪੂਰਨ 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 ਦੀ ਰੇਹੜੀ ਆ।
ਪੂਰਨ ਕੁਲਚੇ ਵਾਲੇ। ਲਓ ਜੀ, ਮਸ਼ਹੂਰ ਜਿਹੜੇ ਇਹਨਾਂ ਦੇ ਡੈਡੀ ਨੇ ਪੂਰਨ ਕੁਲਚੇ ਵਾਲੇ ਦੇ, ਇੱਧਰ ਬੈਠੇ ਨੇ ਡੈਡੀ ਜੀ ਵੀ, ਇਹ ਇਹਨਾਂ ਦੇ ਡੈਡੀ ਜੀ ਨੇ ਜਿਨ੍ਹਾਂ ਵੱਲੋਂ ਕੰਮ ਸ਼ੁਰੂ ਕੀਤਾ ਗਿਆ ਸੀ। ਇਹਨਾਂ ਨਾਲ ਵੀ ਗੱਲਬਾਤ ਅਸੀਂ ਕਰਾਂਗੇ ਥੋੜੀ ਜੀ। ਤੇ ਫਿਲਹਾਲ ਤੁਸੀਂ ਦੇਖੋ ਕਿ ਪੀਜ਼ੇ ਕੁਲਚੇ ਦੀ ਮੇਕਿੰਗ ਹੋ ਰਹੀ ਹੈ, ਪੀਜ਼ੇ ਕੁਲਚੇ ਜਿਹੜੇ ਰੈਡੀ ਹੋ ਰਹੇ ਆ, ਤੇ ਅੰਕਲ ਨਾਲ ਵੀ ਗੱਲਬਾਤ ਅਸੀਂ ਕਰਾਂਗੇ ਤੇ ਦੱਸਾਂਗੇ ਕਿਵੇਂ ਸ਼ੁਰੂਆਤ ਹੋਈ ਹੈ ਕੁਲਚਿਆਂ ਦੀ ਤੇ ਲੋਕ ਦੀਵਾਨੇ ਨੇ। ਅੰਕਲ ਨੇ ਕਿਹੜਾ ਇਹੋ ਜਿਹਾ ਮੰਤਰ ਲੱਭਿਆ ਸੀ, ਕਿਹੜਾ ਨੁਕਤਾ ਲੱਭਿਆ ਸੀ ਕਿ ਇੰਨੀ ਜ਼ਿਆਦਾ ਇੱਥੇ ਭੀੜ ਹੁੰਦੀ ਹੈ, ਤੇ ਉਹਨਾਂ ਨਾਲ ਵੀ ਥੋੜੀ ਗੱਲਬਾਤ ਕਰਾਉਂਦੇ ਆ। ਫਿਲਹਾਲ ਪੀਜ਼ੇ ਕੁਲਚੇ ਜਿਹੜੇ ਰੈਡੀ ਹੋ ਰਹੇ ਆ। ਲਓ ਜੀ, ਕਟਿੰਗ ਹੋ ਰਹੀ ਹੈ ਪੀਜ਼ਾ ਕੁਲਚਾ ਦੀ। ਪੀਜ਼ੇ ਕੁਲਚਿਆਂ ਦੀ ਕਟਿੰਗ ਜਿਹੜੀ ਹੋ ਚੁੱਕੀ ਹੈ ਤੇ ਹੁਣ ਐਡ ਹੋ ਰਿਹਾ ਅਮੂਲ ਦਾ ਬਟਰ।
ਹੁਣ ਆਊਗਾ ਅਮੂਲ ਦਾ ਬਟਰ, ਅਮੂਲ ਦਾ ਬਟਰ।
ਉਹ ਵੀ ਕੱਲੇ ਕੱਲੇ ਪੀਸ ਦੇ ਉੱਪਰ।
ਹਾਂਜੀ।
ਲਓ ਜੀ, ਕੋਈ ਕੰਜੂਸੀ ਨਹੀਂ ਹੈ ਇੱਥੇ, ਕੱਲੇ ਕੱਲੇ ਪੀਸ ਦੇ ਉੱਪਰ ਅਮੁਲ ਦਾ ਬਟਰ ਜਿਹੜਾ ਲੱਗ ਰਿਹਾ। ਟੇਸਟ ਮਿਲਣ ਵਾਲਾ ਤੁਹਾਨੂੰ, ਕੁਆਲਿਟੀ ਮਿਲਣ ਵਾਲੀ ਹੈ। ਕੋਈ ਐਦਾਂ ਦਾ ਤਾਂ ਨਹੀਂ ਹੁੰਦਾ ਕੋਈ ਮਤਲਬ ਖਾ ਕੇ ਕੋਈ ਕਵੇ ਯਾਰ ਵੀ ਸਵਾਦ ਨਹੀਂ ਆਇਆ, ਕੋਈ ਐਦਾਂ ਦਾ ਕਸਟਮਰ ਮਿਲਿਆ ਅਜੇ ਤੱਕ?
ਨਹੀਂ ਨਹੀਂ, ਇੱਦਾਂ ਨਹੀਂ ਕਿਹਾ। ਮੈਂ ਥੋੜ੍ਹਾ ਟਾਈਮ ਜ਼ਰੂਰ ਲਗਾ ਦਿੰਦਾ ਵਾਂ, ਪਰ ਚੀਜ਼ ਵਧੀਆ ਬਣਾ ਕੇ ਦਿੰਦਾ ਵਾਂ।
ਕਹਿੰਦੇ ਤੁਹਾਡੀ ਇੱਥੇ ਸਟਾਲ ਤੇ ਲੜਾਈ ਵੀ ਹੋ ਜਾਂਦੀ ਹੈ ਵੀ ਸਾਡੀ ਵਾਰੀ ਨਹੀਂ ਆਉਂਦੀ, ਸਾਨੂੰ ਅੱਧਾ ਘੰਟਾ ਹੋ ਗਿਆ ਖੜਿਆਂ ਨੂੰ, ਘੰਟਾ ਹੋ ਗਿਆ, ਇਦਾਂ ਦਾ ਕੋਈ ਦੇਖਣ ਨੂੰ ਮਿਲਦਾ ਆਮ?
ਅਸੀਂ ਹੱਥ ਜੋੜ ਜਾਂਦੇ ਜੀ, ਹੱਥ ਜੋੜ ਲੈਂਦੇ।
ਬਹਿਸਾ ਵਸਾਈ ਹੋ ਜਾਂਦੀ, ਫਿਰ ਆਪਾਂ ਪਿਆਰ ਨਾਲ ਸਮਝਾ ਦਈਦਾ, ਵੀਰੇ ਸੋਰੀ ਯਾਰ, ਇੱਦਾਂ ਥੋੜ੍ਹਾ ਪਿਆਰ ਨਾਲ ਕਹਿ ਦਈਦਾ ਉਹਨਾਂ ਨੂੰ।
ਦੇਖੋ, ਜੇ ਤੁਸੀਂ ਕੁਆਲਿਟੀ ਲੈਣੀ ਹੈ ਨਾ, ਜੇ ਤੁਸੀਂ ਸਵਾਦ ਭਾਲਦੇ ਹੋ, ਸਵਾਦ ਤੁਸੀਂ ਲੈਣਾ ਤਾਂ ਤੁਹਾਨੂੰ ਟਾਈਮ ਜ਼ਰੂਰ ਲੱਗੂਗਾ ਇੱਥੇ।
ਹਾਂ, ਟਾਈਮ ਜ਼ਰੂਰ, ਮੈਂ ਜਲਦਬਾਜ਼ੀ ਨਹੀਂ ਕਰਦਾ।
ਜਲਦਬਾਜ਼ੀ ਭਾਜੀ ਨਹੀਂ ਕਰਦੇ। ਜੇ ਤੁਸੀਂ ਕੁਆਲਿਟੀ ਲੈਣੀ ਹੈ ਤਾਂ ਤੁਹਾਨੂੰ ਟੇਸਟ ਲੈਣਾ ਤਾਂ ਟਾਈਮ ਜ਼ਰੂਰ ਲੱਗੂਗਾ। ਕੀ ਇਹ ਕੀ ਐਡ ਕਰ ਰਹੇ ਹੋ?
ਇਹ ਕਰੀਮ ਹੈ,
ਕਰੀਮ। ਲਓ ਜੀ, ਫਰੈਸ਼ ਕਰੀਮ ਇੱਥੇ ਯੂਜ਼ ਹੋ ਰਹੀ ਹੈ ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿੰਨੀ ਜਿਹੜਾ ਦੇਖਣ 'ਚ ਪੂਰਾ ਵਧੀਆ ਲੱਗ ਰਿਹਾ। ਹੁਣ ਐਡ ਹੋ ਰਿਹਾ ਪਨੀਰ। ਸੰਜੀਵ, ਰੇਟ ਕੀ ਰੱਖਿਆ ਹੋਇਆ ਕੁਲਚਿਆਂ ਦਾ? ਪੀਜੇ ਕੁਲਚੇ ਦਾ ਕੀ ਪ੍ਰਾਈਸ ਹੈ?
ਸਸਤਾ ਹੀ ਰੱਖਿਆ, ਚਾਲੀ।
ਫੋਰ। ਲਓ ਜੀ, ਪੂਰੇ ਤੁਹਾਨੂੰ ਸਿਰਫ ਚਾਲੀ ਰੁਪਏ ਦੇ ਵਿੱਚ ਇੱਥੇ ਪੀਜੇ ਦਾ ਸਵਾਦ ਮਿਲਣ ਵਾਲਾ ਹੈ, ਕਿਉਂਕਿ ਆਮ ਦੇ ਤੁਸੀਂ ਜਾਣਦੇ ਹੁੰਦੇ ਆ ਤਾਂ ਬੜੇ ਮਹਿੰਗੇ ਤੁਸੀਂ ਪੀਜੇ ਕੁਲਚੇ ਖਾਂਦੇ ਆ, ਪੀਜੇ ਵੀ ਬੜੇ ਮਹਿੰਗੇ ਮਿਲਦੇ ਆ, ਪਰ ਤੁਹਾਨੂੰ ਸਿਰਫ ਚਾਲੀ ਰੁਪਏ ਦੇ ਵਿੱਚ ਜਿਹੜਾ ਪੀਜ਼ਾ ਕੁਲਚਾ ਮਿਲਣ ਵਾਲਾ ਹੈ, ਜਿਹਦੇ ਵਿੱਚ ਤੁਹਾਨੂੰ ਅਮੁਲ ਦਾ ਬਟਰ ਮਿਲਣ ਵਾਲਾ, ਦੇਸੀ ਘਿਓ ਦੇ ਬਣੇ ਕੁਲਚੇ ਮਿਲਣ ਵਾਲੇ ਆ ਤੇ ਨਾਲ
ਫੋਰਟੀ ਰੁਪੀਸ।
ਪਿਓਰ ਪਨੀਰ।
ਪਿਓਰ ਪਨੀਰ ਜਿਹੜਾ ਘਰ ਦਾ ਬਣਿਆ ਪਨੀਰ ਮਿਲਣ ਵਾਲਾ। ਤੇ ਇਹ ਪੂਰਾ ਹੁਣ ਜਿਹੜਾ ਦੇਖ ਸਕਦੇ ਹੋ ਕਿੰਨੇ ਵਧੀਆ ਹੁਣ ਦੇਖਣ ਵਿੱਚ ਜਿਹੜੇ ਲੱਗ ਰਹੇ ਆ ਤੇ ਪੀਜ਼ਾ ਕੁਲਚਾ ਜਿਹੜਾ ਨਾਲ ਰੈਡੀ ਹੋ ਚੁੱਕਿਆ।
ਇਹ ਥੋੜ੍ਹੇ ਪੀਜ਼ੇ ਮਸਾਲੇ ਆ ਆ ਜਾਂਦੇ ਨੇ।
ਪੀਜ਼ੇ ਮਸਾਲੇ ਵੀ ਨਾਲ ਜਿਹੜੇ ਤੁਹਾਨੂੰ ਮਿਲਣਗੇ, ਜੋ ਵੀ ਮਸਾਲੇ ਪੀਜ਼ੇ ਦੇ ਵਿੱਚ ਐਡ ਹੁੰਦੇ ਨੇ, ਓਰੀਗੈਨੋ ਜਿਵੇਂ ਆਪਾਂ ਲਾ ਲਈਏ, ਚਿੱਲੀ ਫਲੈਕਸ ਲਾ ਲਈਏ, ਤਾਂ ਉਹ ਸਾਰੇ ਇੱਥੇ ਜਿਹੜੇ ਤੁਹਾਨੂੰ ਉਹੀ ਮਸਾਲੇ ਐਡ ਹੋਣੇ ਨੇ।
ਹਾਂ, ਓਰੀਗੈਨੋ ਹੋ ਗਿਆ, ਸੀਜ਼ਨਿੰਗ ਹੋ ਗਈ।
ਤੇ ਉੱਪਰ ਦੀ ਹੁਣ ਆ ਰਿਹਾ ਲੈਮਨ, ਇੱਕ ਅਲੱਗ ਟੇਸਟ ਤੁਹਾਨੂੰ ਮਿਲਣ ਵਾਲਾ ਇੱਥੇ, ਇੱਕ ਅਲੱਗ ਜਿਹੜੀ ਚੀਜ਼ ਮਿਲਣ ਵਾਲੀ ਹੈ। ਤੁਸੀਂ ਵੀ ਆ ਕੇ ਇੱਕ ਵਾਰੀ ਟਰਾਈ ਜ਼ਰੂਰ ਕਰੋ। ਤੇ ਮੇਰੇ ਨਾਲ ਇੱਧਰ ਅੰਕਲ ਜੀ ਖੜੇ ਨੇ, ਅੰਕਲ ਜੀ ਨਾਲ ਵੀ ਜਿਹੜੀ ਗੱਲਬਾਤ ਅਸੀਂ ਕਰਾਂਗੇ। ਇਹਨਾਂ ਨੇ ਸ਼ੁਰੂਆਤ ਕੀਤੀ ਸੀ। ਅੰਕਲ ਜੀ ਨਮਸਤੇ, ਕੀ ਹਾਲ ਚਾਲ, ਠੀਕ ਠਾਕ ਹੋ?
ਨਮਸਤੇ ਜੀ, ਵਧੀਆ ਜੀ।
ਕਦੋਂ ਸ਼ੁਰੂਆਤ ਹੋਈ ਸੀ ਕੁਲਚਿਆਂ ਦੀ?
ਅਰੇ ਪੱਚੀ ਤੀਹ ਸਾਲ ਪਹਿਲੇ ਯਾਨੀ ਮੈਂ ਕਰਿਆ ਸੀ ਤੇ ਪਹਿਲੇ ਮੇਰਾ ਵੀ ਨਾਮ ਸੀ ਬਹੁਤ। ਫਿਰ ਮੈਂ ਗੱਡੀਆਂ ਪਾ ਲਈ, ਫਿਰ ਬੇਟਾ ਯਾਨੀ ਆ ਗਿਆ ਇਸ ਲਾਈਨ में, ਮੈਂ ਗੱਡੀਆਂ ਪਾ ਲਈ।
ਅੱਛਾ, ਤੁਸੀਂ ਰੇਹੜੀ ਤੋਂ ਫਿਰ ਗੱਡੀਆਂ ਬਣਾਈਆਂ ਸਾਰੀਆਂ ਜਿੰਨੀਆਂ ਵੀ ਬਣਾਈਆਂ?
ਹਾਂ, ਗੱਡੀ ਤੇ ਹੀ।
ਰੇਹੜੀ ਤੋਂ ਗੱਡੀਆਂ ਬਣਾਈਆਂ, ਠੀਕ ਹੈ।
ਹਾਂ,
ਤੇ ਫਿਰ ਤੁਸੀਂ ਕਦੇ ਐਂ ਨਹੀਂ ਸੋਚਿਆ ਵੀ ਕੋਈ ਵੱਡੀ ਆਪਾਂ ਦੁਕਾਨ ਕਰ ਲਈਏ, ਕੋਈ ਵੱਡਾ ਦੇ ਰੈਸਟੋਰੈਂਟ ਪਾ ਲਈਏ?
ਇਹ ਸੋਚਿਆ ਸੀ, ਸੋਚੇ ਸੋਚੇ ਮਾਰਕੀਟ ਬਹੁਤ ਮਹਿੰਗੀ ਚਲੀ ਗਈ ਹੈ, ਮਾਰਕੀਟ ਬਹੁਤ ਮਹਿੰਗੀ ਹੋਤੀ ਚਲੇਗੀ। ਫਿਰ ਉਹ ਇੰਨਾ ਯਾਨੀ ਸਾਨੂੰ ਉਹ ਨਹੀਂ ਥਾ।
ਜੇ ਅਸੀਂ ਗੱਲ ਕਰ ਲਈਏ, ਪੂਰਨ ਅੰਕਲ ਨੇ ਇਹੋ ਜਿਹਾ ਕਿਹੜਾ ਨੁਕਤਾ ਲੱਭਿਆ ਸੀ ਕਿ ਕੁਲਚਿਆਂ ਦੇ ਇੰਨੇ ਚਰਚੇ ਹੋ ਗਏ ਲੁਧਿਆਣੇ 'ਚ?
शुरू से ही मेरा अलग से ही ਸੀ, गरम करना कुलचे छोले मेरा शुरू से ही मेरा ही ਸੀ, पर कोई नहीं करता था, मैं ही करता था। मेरे को देख देख के लोग और करने लगे।
ਤਾਂ ਪੀਜ਼ਾ ਵੀ ਆਣੇ ਮੈਂ ਸ਼ੁਰੂ ਕੀਤਾ, ਕਿਸੇ ਨੇ ਨਹੀਂ ਕੀਤਾ। ਹੁਣ ਲੋਕੀ ਵੀ ਕਰਨ ਲੱਗੇ ਦੇਖ ਦੇਖ ਕੇ ਇੱਥੇ, ਉਹ ਵੀ ਆਪਣਾ ਬਣਾਉਣ ਲੱਗੇ ਇਦਾਂ ਦੇ, ਪਰ ਉਹ ਗੱਲ ਨਹੀਂ ਹੈਗੀ ਉਹਨਾਂ ਦੀ।
ਜਿਹੜੀ ਪੀਜ਼ੇ ਕੁਲਚੇ ਦੀ ਸ਼ੁਰੂਆਤ ਹੋਈ ਸੀ ਲੁਧਿਆਣਾ ਦੇ ਵਿੱਚ, ਤਾਂ ਇਹ ਅੰਕਲ ਸਭ ਤੋਂ ਪੁਰਾਣੇ ਆ ਜਿਨ੍ਹਾਂ ਦੀ ਅੱਜ ਵੀ ਦੁਕਾਨ ਪੂਰੀ ਮਸ਼ਹੂਰ ਆ, ਤੇ ਹੁਣ ਜਿਹੜੇ ਇਹਨਾਂ ਦਾ ਬੇਟੇ ਬਣਾਉਂਦੇ ਨੇ।
ਹਾਂ।
ਆ ਕੇ ਤੁਸੀਂ ਵੀ ਇੱਕ ਵਾਰੀ ਟੇਸਟ ਜ਼ਰੂਰ ਟਰਾਈ ਕਰੋ ਇਹਨਾਂ ਦੇ ਕੁਲਚਿਆਂ ਦਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ, ਸਾਨੂੰ ਦਿਓ ਇਜਾਜ਼ਤ। ਤੁਸੀਂ ਖੁਸ਼ ਰਹੋ, ਆਬਾਦ ਰਹੋ, ਤਰੱਕੀਆਂ ਮਾਣੋ, ਰੱਬ ਅੱਗੇ ਸਾਡੀ ਇਹੀ ਦੁਆ।